ਇਹ ਸਵੱਛ ਭਾਰਤ ਆ ਜੀ ਸਾਡਾ ਇਹ। ਮੈਂ ਮਾਜਰੀ ਤੋਂ ਆ, ਨਾਲੇ ਮੇਰਾ ਘਰ ਆ। ਆਹ ਸਾਡਾ ਬੜਾ ਸਾਰਾ ਸਰੀਆ ਜੀ, ਬੰਦਾ ਮੁੱਕ ਜੂ ਆ, ਸਰੀਆ ਮੁੱਕਣ 'ਚ ਨਹੀਂ ਆਉਂਦਾ। ਇਹ ਤੁਸੀਂ ਦੇਖ ਲਓ, ਇਹ ਜਦ ਵੀ ਪਾਣੀ ਨਾਲ ਪੈਂਦਾ ਵਾ ਮੀਂਹ, ਇਹ ਸਾਰੇ ਜਿਹਦਾ ਜਿਹਦਾ ਹੱਥ ਲੱਗਦਾ ਇਹਨੂੰ ਜਾਂਦਾ ਜਾਂਦਾ ਐ ਕਰਕੇ ਪਾਣੀ ਕੱਢਿਆ ਜਾਂਦਾ ਵਾ। ਅਸੀਂ ਅੱਜ ਵੀ ਬਹੁਤ, ਮੈਂ ਕਹਿ ਲਓ ਵੀ 100 ਸਾਲ ਪਿੱਛੇ ਫਿਰਦੇ ਆ। ਸਾਨੂੰ ਚੱਪੂ ਲੈ ਦਿਓ, ਸਰਕਾਰਾਂ ਨੂੰ ਕਹਿੰਦੇ ਸਾਨੂੰ ਇੱਥੇ ਕਿਸ਼ਤੀਆਂ ਚਲਾ ਦਿਓ, ਇਹਦੇ ਨਾਲ ਅਸੀਂ ਗਾਹਾਂ ਲੰਘ ਜਾ ਕਰਾਂਗੇ। ਸਾਨੂੰ ਮਾੜੇ ਜਿਹਾ ਸਾਡੇ ਸਾਹ ਲੈਣ ਲਈ ਕੋਈ ਰਸਤਾ ਬਖਸ਼ ਦਿਓ। ਮੈਂ ਹੱਥ ਜੋੜ ਕੇ ਸਰਕਾਰਾਂ ਨੂੰ ਬੇਨਤੀ ਕਰਦਾ ਵਾਂ, ਆਹ ਜਿਹੜਾ ਸਰੀਆ ਜਿੱਦਣ ਇੱਥੋਂ ਨਾਲੀ ਚੋਂ ਨਿਕਲ ਗਿਆ, ਮੈਨੂੰ ਫੜ ਲਿਓ ਆ ਕੇ, ਜਿਹੜੇ ਘਰ ਦੀ ਵੋਟ ਕਹੋਗੇ ਮੈਂ ਆਪ ਲੈ ਕੇ ਜਾਊਂਗਾ ਤੁਹਾਡੇ ਕੋਲ।
ਪਾਣੀ ਦੇ ਕੋਈ ਇੱਥੇ ਨਿਕਾਸ ਨੂੰ ਕੋਈ ਪਾਈਪ ਪਾਇਆ ਨਹੀਂ ਹੋਇਆ?
ਪਾਣੀ ਲਈ ਆ ਦੇਤਾ ਜੀ ਸਰਕਾਰ ਨੇ ਸਾਨੂੰ। ਆ ਸਰੀਆ ਦਿੱਤਾ ਹੋਇਆ, ਸਰੀਏ ਨੂੰ ਜਦ ਅਸੀਂ ਐ ਮਾਰਦੇ ਆ, ਇਹ ਪਾਣੀ ਦੇ ਦੋ ਕੁ ਘੁੱਟ ਅੱਗੇ ਲੈ ਜਾਂਦਾ ਵਾ।
ਬੱਚਿਆਂ ਨੂੰ ਸਕੂਲ ਲੈ ਕੇ ਜਾਣਾ ਹੁੰਦਾ, ਪਾਣੀ ਦੇ ਵਿੱਚ ਦੀ ਲੰਘ ਕੇ ਜਾਂਦੇ ਨੇ। ਟੋਬੇ ਦਾ ਪਾਣੀ ਸੜਕਾਂ ਦੇ ਉੱਤੇ ਹੀ ਫਿਰਦਾ ਜੀ, ਨਿਕਲਦਾ।
ਆ ਇੱਕ ਪਾਸੇ ਟੋਬਾ ਹੈਗਾ, ਟੋਬੇ ਦੇ ਵਿੱਚ ਨਿਰਾ ਪਾਣੀ ਉੱਪਰ ਤੱਕ ਆਇਆ ਪਿਆ ਹੈਗਾ। ਜੇ ਟੋਬੇ ਦੇ ਵਿੱਚ ਕੋਈ ਗਿਰ ਜਾਵੇ ਫੇਰ?
ਕੋਈ ਇੰਨੀਆਂ ਗਰਾਂਡਾਂ ਆਈਆਂ ਨੇ, ਕੋਈ ਇੱਥੇ ਗਰਾਂਡ ਨਹੀਂ ਲੱਗ ਰਹੀ ਹੈਗੀ। ਸਾਡੇ ਬੱਚੇ ਸਕੂਲ ਜਾਂਦੇ ਨੇ, ਇੰਨੇ ਇੰਨੇ ਮੂਹਰੀਆਂ ਚੱਕ ਕੇ ਲੰਘਦੇ ਨੇ। ਸਾਡਾ ਬਹੁਤ ਮੰਦਾ ਹਾਲ ਆ ਇਹ ਮਾਜਰੀ ਪਿੰਡ ਦਾ।
ਇਹਨਾਂ ਦੇ ਹਾਲਾਤ ਪੈਦਾ ਕਰਦੇ ਨੇ ਵੀ ਇਹ ਨਾਲੀਆਂ ਨੂੰ ਕਿੰਨੇ ਕੁ ਸਾਲ ਹੋ ਗਏ ਛੇੜਿਆਂ ਨੂੰ।
ਲੱਗਦਾ ਨਹੀਂ ਬਿਮਾਰੀਆਂ ਨੂੰ ਸੱਦਾ ਦੇ ਰਹੇ ਨੇ।
ਸੱਦਾ ਇੱਥੇ ਤੁਸੀਂ ਆਪ ਦੇਖ ਲਓ, ਇਹ ਤਾਂ ਰੁੱਗ ਦੇ ਰਹੇ ਨੇ। ਬਿਮਾਰੀ ਇੱਕ ਅੱਧੀ ਨਹੀਂ, ਬਹੁਤ ਸਾਰੀਆਂ ਬਿਮਾਰੀਆਂ ਨੇ। ਇਹ ਸੁਖਨਾ ਝੀਲ ਨੂੰ ਫੇਲ ਕਰਦੀ ਆ। ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਵਾਂ ਵੀ ਸਾਨੂੰ ਦੋ ਚਾਰ ਕਿਸ਼ਤੀਆਂ ਲੈ ਦਿਓ, ਇੱਥੇ ਜਿਹੜਾ ਵੀ ਜਾਊਗਾ ਅੱਗੇ ਆਪਣਾ ਆਪਣਾ ਡੰਡਾ ਫੇਰਦਾ ਜਾਊਗਾ।
ਸਰਪੰਚ ਦੇ ਨਾਲ ਜਾ ਕੇ ਗੱਲ
ਸਾਡਾ ਸਰਪੰਚ ਕੋਈ ਕੁਛ ਨਹੀਂ ਕਰਦਾ ਹੈਗਾ। ਆ ਜਿਹੜਾ ਨਵਾਂ ਬਣਿਆ, ਇਹਨੇ ਵੀ ਨਹੀਂ ਕੁਛ ਕਰਨਾ ਹੈਗਾ।
ਕੀ ਗੱਲ, ਵੋਟਾਂ ਨਹੀਂ ਪਾਈਆਂ ਸੀਗੀਆਂ?
ਪਾਈਆਂ ਨੇ ਜੀ, ਵੋਟਾਂ ਪਾਈਆਂ ਨੇ। ਬਸ ਜਦ ਵੋਟਾਂ ਵੇਲੇ ਬਾਪੂ ਕਹਿੰਦਾ, ਫੇਰ ਸਾਡੀ ਸਾਰ ਨਹੀਂ ਲੈਂਦੇ। ਹਾਂਜੀ, ਹਾਂਜੀ, ਹਾਂਜੀ ਕਹਿ ਕੇ ਬਸ ਵੋਟਾਂ ਲੈ ਲੈਂਦੇ ਨੇ।
ਅਸੀਂ ਤਾਂ ਜਿੱਦਣ ਦੇ ਆਏ ਆ, ਟੋਬੇ ਦਾ ਇਹੀ ਕੰਮ ਆ ਜੀ, ਕੋਈ ਟੋਬਾ ਨਹੀਂ ਇਹ ਸਿਮਰਦਾ ਹੈਗਾ।
ਕਿੰਨੇ ਸਾਲ ਹੋ ਗਏ ਟੋਬਾ ਐਵੇਂ ਹੀ ਆ?
ਇਹ ਕਹੀ ਪਤਾ ਨਹੀਂ ਕਿੰਨੇ ਮੁੱਦਤਾਂ ਦੇ ਸਾਲ ਹੋ ਗਏ ਜੀ ਇਹ।
ਕੁਛ ਨਹੀਂ ਕਰਦੇ ਹੈਗੇ। ਜਿਹੜਾ ਹੁਣ ਸਰਪੰਚ ਬਣਿਆ, ਇਹਨੇ ਨਹੀਂ ਕੁਛ ਕਰਿਆ। ਪਹਿਲਾਂ ਬਣ ਬਣ ਚਲੇ ਗਏ, ਉਹਨਾਂ ਨੇ ਨਹੀਂ ਕੁਛ ਕਰਿਆ।
ਜਿਹੜਾ ਇੱਥੇ ਗੰਦਾ ਪਾਣੀ, ਇਹਦੇ ਵਿੱਚ ਨਿਕਲ ਕੇ ਤੁਸੀਂ ਘਰੇ ਜਾਂਦੇ ਹੋ?
ਹਾਂਜੀ, ਰੋਜ਼ ਜਾਂਦੇ ਆ। ਅਸੀਂ ਸਕੂਲ ਵੀ ਨਹੀਂ ਜਾ ਸਕਦੇ, ਫਿਰ ਸਾਡਾ ਬਹੁਤ ਬਿਮਾਰ ਹੁੰਦੇ ਆ।
ਕਿੰਨਾ ਕੁ ਪਾਣੀ ਖੜਾ ਹੁੰਦਾ ਇੱਥੇ?
ਅੱਜ ਤਾਂ ਥੋੜਾ ਜਿਹਾ ਮੀਂਹ ਪਿਆ ਸੀ, ਘੱਟ ਆ। ਪਹਿਲਾਂ ਸਾਡੇ ਇੱਥੇ ਇੱਥੇ ਖੜਾਂਦਾ ਹੁੰਦਾ।
ਖੰਨੇ ਦੇ ਵਿੱਚ ਤਾਂ ਵੱਡੇ ਵੱਡੇ ਬੋਰਡ ਲੱਗੇ ਪਏ ਨੇ ਜੀ, ਅਸੀਂ ਸੱਥਾਂ ਤੋਂ ਚੱਲ ਰਹੇ ਹਾਂ, ਸਾਡੀ ਸਰਕਾਰ ਸੱਥਾਂ ਤੋਂ ਚੱਲ ਰਹੀ ਹੈ। ਕੀ ਗੱਲ, ਤੁਹਾਡੇ ਪਿੰਡ ਆ ਕੇ ਸੱਥ ਨਹੀਂ ਬਿਠਾਈ ਜਾਂ ਕੋਈ ਐਮਐਲਏ ਆ ਕੇ ਬੈਠਿਆ ਨਹੀਂ ਹੈਗਾ? ਆਹ ਪਿੰਡ ਦੀ ਸੱਥ ਆ ਜੀ, ਦੇਖੋ, ਜਿੱਥੇ ਸਰਕਾਰਾਂ ਨੇ ਕਿਹਾ ਸੀਗਾ ਵੀ ਸੱਥਾਂ ਤੋਂ ਸਰਕਾਰ ਚੱਲੂ, ਆਹ ਇੱਥੇ ਸਰਕਾਰ ਨੇ ਬੈਠ ਕੇ ਲੋਕਾਂ ਦੇ ਹੱਲ ਕਰਨੇ ਸੀ, ਬੱਕਰੀਆਂ ਬੰਨੀਆਂ ਪਈਆਂ ਨੇ।
ਸਕੂਲਾਂ ਦੇ ਵਿੱਚ ਆਉਂਦੇ ਨੇ, ਆਪਣੇ ਭਾਸ਼ਣ ਦੇ ਕੇ ਹਰ ਕੋਈ ਚਲੇ ਜਾਂਦਾ। ਸਾਡੀ ਕਿਸੇ ਪਾਰਟੀ ਨਾਲ ਕੋਈ ਜੱਦੋ-ਜਹਿਦ ਨਹੀਂ, ਕੋਈ ਬਹਿਸ ਨਹੀਂ ਕਰ ਰਹੇ ਅਸੀਂ। ਸਾਨੂੰ ਇਹ ਆ ਵੀ ਸਾਨੂੰ ਭਰੋਸਾ ਦਿੱਤਾ ਜਾਂਦਾ, ਭਰੋਸੇ ਸ਼ਬਦ ਦਾ ਭੱਬਾ ਗਾਇਬ ਹੋ ਗਿਆ, ਸਿਰਫ ਸਾਡੇ ਹਿੱਸੇ ਰੋਸਾ ਆਇਆ। ਅੱਜ ਵੀ ਅਸੀਂ ਉਸ ਪਿਛੋਕੜ ਫੈਮਿਲੀ ਦੇ ਨਾਲ ਬਿਲੋਂਗ ਕਰਦੇ ਲੱਗਦੇ ਆ ਵੀ ਜਿਵੇਂ ਬਹੁਤ ਸਾਲਾਂ ਦੇ ਪਿੱਛੇ ਚੱਲ ਰਹੇ ਆ। ਬਾਂਸ ਦਿੱਤਾ ਗਿਆ, ਉੱਥੇ ਜਿਹਦਾ ਵੀ ਟਾਈਮ ਲੱਗਦਾ ਉਹ ਬਾਂਸ ਦੇ ਅੱਗੇ ਪਿੱਛੇ ਕਰਦਾ ਤੇ ਨਾਲੀ ਦਾ ਨਿਕਾਸ ਬਣਾਇਆ ਜਾਂਦਾ ਵਾ।
ਦਾਅਵੇ ਘਰ ਘਰ ਤੋਂ ਚੱਲਣ ਵਾਲੀ ਸਰਕਾਰ, ਵਾਅਦੇ ਪਿੰਡਾਂ ਦੀਆਂ ਸੱਥਾਂ ਤੋਂ ਚੱਲਣ ਵਾਲੀ ਸਰਕਾਰ, ਪਰ ਅਸਲੀਅਤ ਜ਼ੀਰੋ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Pro News Punjab। ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਅਸੀਂ ਪਿੰਡਾਂ ਤੋਂ ਚੱਲਾਂਗੇ, ਸੱਥਾਂ ਤੋਂ ਚੱਲਾਂਗੇ, ਅੱਜ ਉਹਨਾਂ ਦੀ ਅਸਲੀਅਤ ਕੀ ਆ ਉਹ ਦਿਖਾਉਣ ਜਾ ਰਹੇ ਆ। ਪਿੰਡ ਮਾਜਰੀ ਦੇ ਵਿੱਚ ਮੌਜੂਦ ਆ, ਜਿੱਥੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਵੀ ਜਿਹੜਾ ਉਹਨਾਂ ਦੇ ਪਿੰਡ ਆ ਉਹਦਾ ਵਿਕਾਸ ਹੋਇਆ ਜਾਂ ਵਿਨਾਸ਼ ਹੋਇਆਗਾ। ਗੱਲਬਾਤ ਕਰਦੇ ਪਿੰਡ ਦੇ ਲੋਕਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੈਡਮ ਜੀ, ਮੇਰਾ ਨਾਮ ਸੋਨੀ ਹੈ ਜੀ।
ਸਰ, ਜਿਹੜੀ ਸਰਕਾਰਾਂ ਕਹਿ ਰਹੀਆਂ ਸੀਗੀਆਂ ਵੀ ਅਸੀਂ ਪਿੰਡ ਘਰ ਘਰ ਜਾ ਕੇ ਵਿਕਾਸ ਕਰਾਵਾਂਗੇ, ਕੀ ਹੋਇਆ? ਵਿਕਾਸ ਹੋਇਆ ਤੁਹਾਡੇ ਪਿੰਡ ਦਾ?
ਬਿਲਕੁਲ ਜ਼ੀਰੋ ਹੈ ਮੈਡਮ ਜੀ, ਕੋਈ ਵਿਕਾਸ ਨਹੀਂ ਹੋਇਆ ਜੀ ਇੱਥੇ।
ਉਹ ਸਰ, ਉਹ ਤਾਂ ਕਹਿੰਦੇ ਸੱਥਾਂ ਦੇ ਵਿੱਚ ਸਰਕਾਰਾਂ ਚਲਾਵਾਂਗੇ, ਚੱਲੀਆਂ ਨੇ ਤੁਹਾਡੇ ਪਿੰਡ 'ਚ?
ਮੈਡਮ ਜੀ, ਕਹਿਣ ਦੀਆਂ ਗੱਲਾਂ ਨੇ, ਉਹ ਕੁਝ ਵੀ ਸਰਕਾਰ ਕੁਝ ਵੀ ਨਹੀਂ ਕਰਦੀ।
ਤੁਹਾਡੇ ਪਿੰਡ 'ਚ ਕਿਹੜਾ ਕਿਹੜਾ ਵਿਕਾਸ ਨਹੀਂ ਹੋਇਆ ਹੈਗਾ?
ਸਾਡੇ ਪਿੰਡ ਦੇ ਵਿੱਚ ਜੀ ਕੋਈ ਵਿਕਾਸ ਨਹੀਂ ਗਾ, ਹਰ ਇੱਕ ਪਾਸੇ ਗੰਦਗੀ ਹੀ ਗੰਦਗੀ ਫੈਲੀ ਪਈ ਆ। ਰੋਡ ਦੇ ਬਹੁਤ ਮਾੜੇ ਹਾਲ ਨੇ ਜੀ। ਬੱਚਿਆਂ ਨੂੰ ਸਕੂਲ ਲੈ ਕੇ ਜਾਣਾ ਹੁੰਦਾ, ਪਾਣੀ ਦੇ ਵਿੱਚ ਨਹੀਂ ਲੰਘੇ ਜਾਂਦੇ ਨੇ। ਟੋਬੇ ਦਾ ਪਾਣੀ ਸੜਕਾਂ ਦੇ ਉੱਤੇ ਹੀ ਫਿਰਦਾ ਜੀ ਨਿਕਲਦਾ।
ਆ ਇੱਕ ਪਾਸੇ ਟੋਬਾ ਹੈਗਾ, ਟੋਬੇ ਦੇ ਵਿੱਚ ਨੀਰਾ ਪਾਣੀ ਉੱਪਰ ਤੱਕ ਆਇਆ ਪਿਆ ਹੈਗਾ। ਜੇ ਟੋਬੇ ਦੇ ਵਿੱਚ ਕੋਈ ਗਿਰ ਜਾਵੇ ਫੇਰ?
ਬਿਲਕੁਲ ਜੀ, ਬਹੁਤ ਜਾਨੀ ਨੁਕਸਾਨ ਹੋ ਸਕਦਾ ਉਸ ਚੀਜ਼ ਨਾਲ ਜੀ। ਬੱਚੇ ਭੋਰਾ ਭਰਨੇ, ਛੋਟੇ ਛੋਟੇ ਬੱਚੇ ਨੇ ਜੀ, ਨਾਲੇ ਸਾਡਾ ਸਕੂਲ ਲੱਗਦਾ ਪ੍ਰਾਇਮਰੀ, ਡੇਲੀ ਬੱਚੇ ਇਸੇ ਗੰਦੇ ਪਾਣੀ ਦੇ ਵਿੱਚ ਦੀ ਜਾ ਕੇ ਸਕੂਲ ਜਾਂਦੇ ਨੇ ਜੀ। ਪਾਣੀ ਇੱਥੇ ਬਹੁਤ ਜ਼ਿਆਦਾ ਚੜ੍ਹ ਜਾਂਦਾ ਸੜਕ ਦੇ ਉੱਤੇ, ਟੋਬੇ ਦਾ ਪਾਣੀ ਬਾਹਰ ਨਿਕਲਣ ਲੱਗ ਜਾਂਦਾ ਜੀ। ਨਾਲੇ ਜ਼ਮੀਨ ਆ ਗੁਰਦੁਆਰਾ ਸਾਹਿਬ ਦੀ, ਸਾਰਾ ਗੰਦਾ ਪਾਣੀ ਉਸ ਜ਼ਮੀਨ ਦੇ ਵਿੱਚ ਪੈਂਦਾ।
ਕਿਸੇ ਨੇ ਕੰਮ ਕਰਾਇਆ ਨਹੀਂ ਹੈਗਾ ਇੱਥੇ?
ਬਿਲਕੁਲ ਨਹੀਂ ਜੀ, ਕਿਸੇ ਨੇ ਨਹੀਂ ਕਰਵਾਇਆ ਜੀ।
ਕਾਰਨ ਕੀ ਮੰਨਦੇ ਹੋ, ਪਿੰਡ ਦੇ ਵਿੱਚ ਤੁਹਾਡੇ ਦੇ ਵਿੱਚ ਵਿਕਾਸ ਕਿਉਂ ਨਹੀਂ ਹੋਇਆ, ਕੰਮ ਕਿਉਂ ਨਹੀਂ ਹੋਇਆ ਹੈਗਾ?
ਇਸ ਦਾ ਜੀ ਮੇਨ ਮੁੱਦਾ ਤਾਂ ਅਸੀਂ ਸਰਕਾਰ ਨੂੰ ਇਹ ਸਮਝਦੇ ਹਾਂ, ਜੋ ਗ੍ਰਾਂਟਾਂ ਦੇਣ ਦੇ ਵਾਅਦੇ ਕਰਦੀਆਂ ਨੇ, ਗ੍ਰਾਂਟਾਂ ਆਉਂਦੀਆਂ ਨੇ ਜਾਂ ਨਹੀਂ ਆਉਂਦੀਆਂ, ਇਹ ਇਹਨਾਂ ਨੂੰ ਪਤਾ ਮਿਨਿਸਟਰਾਂ ਨੂੰ, ਪਰ ਸਾਡੇ ਪਿੰਡ ਦਾ ਵਿਕਾਸ ਜ਼ੀਰੋ ਹੈ ਜੀ।
ਮਾਜਰੀ ਪਿੰਡ ਦਾ ਵਿਕਾਸ ਦਿਖਾਉਣਾ ਚਾਹੁੰਦੇ ਹਾਂ, ਵਿਕਾਸ ਨਹੀਂ ਮੈਂ ਕਹੂੰ ਵਿਨਾਸ਼ ਆ। ਇੱਕ ਪਾਸੇ ਪਿੰਡ ਦੇ ਟੋਬਾ, ਦੂਜੇ ਪਾਸੇ ਉਹਦੇ ਸਾਹਮਣੇ ਗੁਰਦੁਆਰਾ ਸਾਹਿਬ। ਕੀ ਇਹ ਵੀ ਜਿਹੜਾ ਵਿਕਾਸ ਹੋਇਆ ਪਿੰਡਾਂ ਦਾ? ਇਹ ਲੱਗਦਾ ਨਹੀਂ ਵੀ ਕਿਤੇ ਗੁਰੂ ਘਰ ਦੀ ਇੱਥੇ ਬੇਅਦਬੀ ਹੋ ਰਹੀ ਹੈ, ਵੀ ਪਿੰਡ ਦੇ ਸਾਹਮਣੇ ਟੋਬਾ ਤੇ ਪਾਣੀ ਹੈ ਜਿਹੜਾ ਇੱਥੇ ਨਿਰਾ ਆ ਕੇ ਖੜ ਜਾਂਦਾ। ਤੇ ਗੁਰਦੁਆਰੇ ਦੇ ਵਿੱਚ ਵੀ ਇਹ ਸੁਣਿਆ ਕਿਹਾ ਪਿੰਡ ਦੇ ਲੋਕਾਂ ਨੇ ਵੀ ਜਿਹੜਾ ਪਾਣੀ ਹੈ ਗੰਦਾ ਗੁਰਦੁਆਰੇ ਦੇ ਵਿੱਚ ਵੀ ਚਲੇ ਜਾਂਦਾ। ਜੇ ਇੱਥੇ ਕੋਈ ਬੱਚਾ ਗਿਰ ਜਾਵੇ, ਇਹਦੇ ਲਈ ਕੌਣ ਜ਼ਿੰਮੇਵਾਰ ਆ? ਕਿਸੇ ਦੇ ਕੋਲ ਇਹਦਾ ਜਵਾਬ ਨਹੀਂ ਹੈਗਾ। ਗ੍ਰਾਂਟਾਂ ਕਿੱਥੇ ਜਾਂਦੀਆਂ ਨੇ ਕੋਈ ਪਤਾ ਨਹੀਂ। ਇੱਥੇ ਆਪਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਆਂ ਵੀ ਉਹਨਾਂ ਦਾ ਕੀ ਕਹਿਣਾ ਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ? ਦੇਖੋ ਆ ਪਿੰਡ ਦਾ ਟੋਬਾ ਗਾ ਤੇ ਇੱਥੇ ਜਵਾਕ ਹੁੰਦੇ ਨੇ ਤੇ ਪਾਣੀ ਇੰਨਾ ਖੜਾ ਗਾ, ਜਵਾਕ ਫਿਰ ਲੰਘਣਗੇ ਕਿਵੇਂ?
ਅਸੀਂ ਤਾਂ ਜੀ ਇਹੀ ਕਹਿੰਦੇ ਹਾਂ ਵੀ ਮਾਜਰੀ ਪਿੰਡ ਦਾ ਬਹੁਤ ਬੁਰਾ ਹਾਲ ਆ। ਇੱਥੇ ਕੋਈ ਆਪਣਾ ਹਿਸਾਬ ਨਹੀਂ ਕਰਦਾ ਹੈਗਾ ਕੋਈ। ਇੰਨੀਆਂ ਗਰਾਂਡਾਂ ਆਈਆਂ ਨੇ, ਕੋਈ ਇੱਥੇ ਗਰਾਂਡ ਨਹੀਂ ਲੱਗ ਰਹੀ ਹੈਗੀ। ਸਾਡੇ ਬੱਚੇ ਸਕੂਲ ਜਾਂਦੇ ਨੇ, ਇੰਨੇ ਇੰਨੇ ਮੂਹਰੀਆਂ ਚੱਕ ਕੇ ਲੰਘਦੇ ਨੇ। ਸਾਡਾ ਬਹੁਤ ਮੰਦਾ ਹਾਲ ਆ ਇਹ ਮਾਜਰੀ ਪਿੰਡ ਦਾ, ਬਹੁਤ ਔਖਾ ਏ ਲੰਘਣਾ ਕਰਨਾ।
ਬੱਚੇ ਦੱਸ ਰਹੇ ਸੀ ਵੀ ਗੋਡੇ ਗੋਡੇ ਜਿਹੜਾ ਪਾਣੀ ਆ ਜਾਂਦਾ ਜਦੋਂ ਮੀਂਹ ਹੁੰਦਾਗਾ, ਜੇ ਇੱਥੇ ਬੱਚੇ ਦੀ ਕਿਸੇ ਦੀ ਜਾਨ ਜੂਨ ਚਲੀ ਜਾਵੇ, ਰੱਬ ਨਾ ਕਰੇ ਫਿਰ?
ਹਾਂਜੀ, ਇੱਥੇ ਬਹੁਤ ਅੱਗੇ ਟੋਬੇ ਦੇ ਵਿੱਚ ਲਵੇ ਜਦ ਮੱਝਾਂ ਖੜੀਆਂ ਸੀਗੀਆਂ, ਵਿੱਚ ਵੜ ਗਈਆਂ ਕੁਛ, ਇੱਕ ਮੱਝ ਦੀ ਡੈਥ ਵੀ ਹੋ ਗਈ। ਬਹੁਤ ਔਖਾ ਹੈ ਜੀ ਸਾਡੇ ਪਿੰਡ ਦਾ ਇਹ, ਉਰੇ ਮਾਜਰੀ ਪਿੰਡ ਆ ਜਿਹੜਾ।
ਸਰਪੰਚ ਦੇ ਨਾਲ ਜਾ ਕੇ ਗੱਲ
ਸਰਪੰਚ, ਸਾਡਾ ਸਰਪੰਚ ਕੋਈ ਕੁਛ ਨਹੀਂ ਕਰਦਾ ਹੈਗਾ। ਆ ਜਿਹੜਾ ਨਵਾਂ ਬਣਿਆ, ਇਹਨੇ ਵੀ ਨਹੀਂ ਕੁਛ ਕਰਨਾ ਹੈਗਾ।
ਕੀ ਗੱਲ, ਵੋਟਾਂ ਨਹੀਂ ਪਾਈਆਂ ਸੀਗੀਆਂ?
ਪਾਈਆਂ ਨੇ ਜੀ, ਵੋਟਾਂ ਪਾਈਆਂ ਨੇ। ਬਸ ਜਦ ਵੋਟਾਂ ਵੇਲੇ ਬਾਪੂ ਕਹਿੰਦਾ, ਫੇਰ ਸਾਡੀ ਸਾਰ ਨਹੀਂ ਲੈਂਦੇ। ਆਹ ਕੰਮ ਹੋਇਆ ਵਿਆ ਇੱਥੇ ਤਾਂ।
ਜਦੋਂ ਵੋਟਾਂ ਮੰਗਣ ਆਉਂਦੇ ਨੇ, ਉਦੋਂ ਤੁਸੀਂ ਉਹਨਾਂ ਨੂੰ ਕਹਿੰਦੇ ਨਹੀਂ ਭਾਈ ਕੰਮ ਤਾਂ ਕਰਾਏ ਨਹੀਂ?
ਕਹਿੰਦੇ ਆ ਜੀ, ਕਹਿੰਦੇ ਆ, ਹਾਂਜੀ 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 ਕਹਿ ਕੇ ਬਸ ਵੋਟਾਂ ਲੈ ਲੈਂਦੇ ਨੇ।
ਜੀ ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ?
ਹੁਣ ਅਸੀਂ ਇਹੀ ਕਹਿੰਦੇ ਆ ਵੀ ਸਾਡਾ ਆਪਣੇ ਟੋਬੇ ਦਾ ਸਾਰਾ ਗੰਦ ਚੱਕਿਆ ਜਾਵੇ, ਹਾਂ, ਹੱਲ ਹੋਣਾ ਚਾਹੀਦਾ। ਬਾਕੀ ਆ ਸੜਕ ਸਾਰੀ ਨਵੀਂ ਬਣਨੀ ਚਾਹੀਦੀ ਆ। ਹਾਂ, ਬਹੁਤ।
ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਵੀ ਟੋਬੇ ਦਾ ਕੰਮ ਹੋਣਾ ਚਾਹੀਦਾ ਜੀ। ਦੇਖੋ ਹੁਣ ਤੁਹਾਡੇ ਬੱਚੇ ਸਾਡੇ ਸਕੂਲ ਨੂੰ ਜਾਂਦੇ ਨੇ, ਆਉਂਦੇ ਨੇ, ਬਹੁਤ ਔਖਾ, ਸਾਨੂੰ ਵੀ ਲੰਘਣਾ ਬਹੁਤ ਔਖਾ ਜੀ, ਪੈਰ ਭਿੱਜ ਜਾਂਦੇ ਨੇ। ਹੁਣ ਕਿੰਨਾ ਔਖਾ ਹੋਇਆ ਪਿਆ ਜੀ। ਅਸੀਂ ਤਾਂ ਜਿੱਦਣ ਦੇ ਆਏ ਆ, ਟੋਬੇ ਦਾ ਇਹੀ ਕੰਮ ਆ ਜੀ, ਕੋਈ ਟੋਬਾ ਨਹੀਂ ਇਹ ਸਿਮਰਦਾ ਹੈਗਾ।
ਕਿੰਨੇ ਸਾਲ ਹੋ ਗਏ ਟੋਬਾ ਐਵੇਂ ਹੀ ਆ?
ਇਹ ਕਹੀ ਪਤਾ ਨਹੀਂ ਕਿੰਨੇ ਮੁੱਦਤਾਂ ਦੇ ਸਾਲ ਹੋ ਗਏ ਜੀ ਇਹ। ਹਾਂ, ਉਹਨੇ ਕਿੰਨੇ ਸਾਲ ਦੱਸ ਦੇ।
50 ਸਾਲ ਹੋ ਗਏ, ਕਦੇ ਕਿਸੇ ਨੇ ਆ ਕੇ ਇੱਥੇ ਕੰਮ ਕਰਾਇਆ ਹੀ ਨਹੀਂ?
ਪਹਿਲਾਂ ਕਰਿਆ ਜੀ ਕੰਮ ਮਾੜਾ ਮੋਟਾ, ਫੇਰ ਮੁੜ ਕੇ ਫੇਰ ਉਨਾ ਹੀ ਹੋ ਜਾਂਦਾ ਜੀ।
ਪਾਣੀ ਕੱਢਦੇ ਨੇ, ਫੇਰ ਉਨਾ ਹੀ।
ਤੇ ਇਹਦੇ ਪੱਕਾ ਹੱਲ ਕਿਉਂ ਨਹੀਂ ਕਰਦੇ ਵੀ ਇਹਦਾ ਪਾਣੀ ਸਹੀ ਜਗ੍ਹਾ ਕਿਤੇ ਚਲੇ ਜਾਵੇ?
ਕਹਿ ਸਕਦੇ ਜੀ ਪੱਕਾ ਹੱਲ ਕਿਉਂ ਨਹੀਂ ਕਰਦੇ? ਹੁਣ ਇਹ ਸਰਪੰਚਾਂ ਪੰਚਾਂ ਨੂੰ ਚਾਹੀਦਾ ਵੀ ਇਹ ਅਸੀਂ ਪੱਕਾ ਹੱਲ ਕਾਹਤੇ ਨਹੀਂ ਕਰਦੇ ਹੈਗੇ।
ਤੇ ਬੱਚੇ ਵੀ ਹੋਣਗੇ, ਸਕੂਲ ਜਾਂਦੇ ਹੋਣਗੇ, ਫਿਰ ਕਿਵੇਂ ਜਾਏ, ਕਿੰਨੇ ਔਖੇ ਹੋ ਕੇ ਜਾਂਦੇ ਨੇ। ਕਦੇ ਤੁਸੀਂ ਕਿਸੇ ਨੂੰ ਜਾ ਕੇ ਗੱਲ ਕੀਤੀ ਨਹੀਂ ਹੈਗੀ ਵੀ ਇਹਦਾ ਹੱਲ ਕਰਾਓ?
ਹੱਲ ਤਾਂ ਬਥੇਰਾ ਕਿਹਾ ਜੀ, ਆ ਪਾਈਪ ਪੂਪ ਲਾਉਂਦੇ ਰਹਿੰਦੇ, ਪਾਣੀ ਚੱਲ ਆ ਜਾਂਦਾ ਮੂਹਰੇ।
ਤੇ ਸੁਣਦੇ ਕਿਉਂ ਨਹੀਂ ਹੈਗੇ? ਕੰਮ ਕਰਾਉਂਦੇ ਕਿਉਂ ਨਹੀਂ ਹੈਗੇ?
ਕੋਈ ਨਹੀਂ ਸੁਣਦਾ ਜੀ ਉਰੇ।
ਵੋਟਾਂ ਵੇਲੇ ਤਾਂ ਆ ਕੇ ਬੜੇ ਪੈਰੀ ਹੱਥ ਲਾਉਂਦੇ ਨੇ, ਗਿੱਟਿਆਂ 'ਚ ਪੈਂਦੇ ਨੇ। ਹੁਣ
ਉਹਦਾ ਕਹਿਣਾ, ਵੋਟਾਂ ਵਾਲੇ ਤਾਂ ਬਾਪੂ ਵੀ ਕਹਿੰਦੇ ਨੇ।
ਕੁਛ ਨਹੀਂ ਕਰਦੇ ਹੈਗੇ। ਜਿਹੜਾ ਹੁਣ ਸਰਪੰਚ ਬਣਿਆ, ਇਹਨੇ ਨਹੀਂ ਕੁਛ ਕਰਿਆ। ਪਹਿਲਾਂ ਬਣ ਬਣ ਚਲੇ ਗਏ, ਉਹਨਾਂ ਨੇ ਨਹੀਂ ਕੁਛ ਕਰਿਆ।
ਕੁਛ ਵੀ ਨਹੀਂ ਹੋਇਆ।
ਕੁਛ ਨਹੀਂ ਹੋਇਆ ਕੋਈ ਵੀ।
ਫਿਰ ਮੈਨੂੰ ਲੱਗਦਾ ਤੁਸੀਂ ਵੋਟਾਂ ਨਹੀਂ ਪਾਈਆਂ ਹੋਣੀਆਂ, ਜਿਹੜਾ ਤੁਹਾਡੇ ਪਿੰਡ 'ਚ ਕੰਮ ਨਹੀਂ ਹੋਇਆ ਹੈਗਾ।
ਵੋਟਾਂ ਵੀ ਪਾਤੀਆਂ।
ਹੁਣ ਤਾਂ ਆਮ ਲੋਕਾਂ ਦੀ ਸਰਕਾਰ ਆ। ਉਹ ਕਹਿੰਦੇ ਸੀ ਜੀ ਅਸੀਂ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੇ ਹੱਲ ਕਰਾਂਗੇ। ਤੁਹਾਡੇ ਹੋਏ ਨਹੀਂ?
ਨਾ, ਹੋਏ ਨਹੀਂ ਗੇ।
ਸਰਕਾਰ ਵੀ ਨਹੀਂ ਕੁਛ ਕਰਦੀ।
ਸਰਕਾਰ ਵੀ ਨਹੀਂ ਕੁਛ ਕਰਦੀ।
ਜਿਹੜੇ ਉਹ ਪਤਾ ਨਹੀਂ ਉਹ ਖਾ ਲੈਂਦੇ ਨੇ, ਪਤਾ ਨਹੀਂ ਕੀ ਕਰਦੇ ਨੇ ਕੀ ਨਹੀਂ। ਸਾਨੂੰ ਨਹੀਂ ਇੱਥੇ ਕੁਛ ਵੀ ਬਣਦਾ। ਸਾਡਾ ਤਾਂ ਨਾਲੀਆਂ ਦਾ ਵੀ ਹਾਲ ਆ, ਵਿਹੜੇ 'ਚ ਜਾ ਕੇ ਦੇਖ ਲਓ, ਆਹ ਟੋਬੇ ਦਾ ਹਾਲ ਸਾਰਿਆਂ ਨੂੰ ਦਿਖਦਾ ਹੀ ਆ।
ਮੀਂਹ ਅਜੇ ਮਗਰੋਂ ਦਾ ਘਰਾਂ 'ਚ ਪਾਣੀ ਪਹਿਲਾਂ ਜਾਂਦਾ ਹੈ।
ਫਿਰ ਜੇ ਇੱਥੇ ਕੋਈ ਜਿਹੜੀ ਬਿਮਾਰੀ ਹੋ ਜਾਵੇ ਲੋਕਾਂ ਨੂੰ, ਫਿਰ ਉਹਦੇ ਲਈ ਜ਼ਿੰਮੇਵਾਰ ਕੌਣ?
ਜ਼ਿੰਮੇਵਾਰ ਕੋਈ ਵੀ ਨਹੀਂ।
ਕੋਈ ਵੀ ਨਹੀਂ।
ਕੁਛ ਵੀ ਹੋਈ ਜਾਵੇ।
ਤੁਹਾਡੇ ਪਿੰਡ ਦੇ ਲੋਕਾਂ ਨੇ ਇੱਕ ਔਕਾ ਦਿਖਾਇਆ ਨਹੀਂ ਕਦੇ ਵੀ ਜਾ ਕੇ ਇੱਥੇ ਇਕੱਠੇ ਹੋ ਕੇ ਸਰਪੰਚ ਦੇ ਕੋਲ ਜਾਣ ਤੇ ਉਹਨੂੰ ਕਹਿਣ ਵੀ ਭਾਈ ਸਾਡੇ ਕੰਮ ਕਰਾ?
ਕੁਛ ਵੀ ਕਹੀ ਜਾਓ ਜੀ, ਸਾਡੇ ਨਹੀਂ ਕੋਈ ਸੁਣਦਾ।
ਜਾ ਜਾ ਹੰਬ ਗਏ,
ਕੋਈ ਸੁਣਦਾ। ਬਹੁਤ ਕੁਛ ਕਰ ਕਰ ਦੇਖ ਲਿਆ ਅਸੀਂ ਤਾਂ। ਸਭ ਨੂੰ ਪਤਾ ਹੀ ਆ ਹੁਣ, ਦਿਖਦਾ ਹੀ ਆ। ਸਰਪੰਚ ਪੰਚ ਕਿਹੜਾ ਲੰਘਦੇ ਨਹੀਂ ਹੈਗੇ।
ਪਤਾ ਨਹੀਂ
ਉਹਨਾਂ ਦੇ ਬੱਚੇ ਵੀ ਲੰਘਦੇ ਨੇ, ਉੱਧਰ ਵੀ ਪੜ੍ਹਦੇ ਨੇ, ਇੱਧਰ ਵੀ ਪੜ੍ਹਦੇ ਨੇ, ਸਭ ਦੇ ਹੀ ਜਾਂਦੇ ਨੇ।
ਇੱਥੇ ਸਵਾਲ ਇਹ ਪੈਦਾ ਹੁੰਦੇ ਨੇ ਵੀ ਜੇਕਰ ਸਰਪੰਚ ਨੂੰ ਗ੍ਰਾਂਟ ਆਉਂਦੀ ਹੈ ਤਾਂ ਗ੍ਰਾਂਟ ਜਾਂਦੀ ਕਿੱਥੇ ਹੈ? ਜੇ ਪਿੰਡ ਦੇ ਲੋਕਾਂ ਦੇ ਲਈ ਗ੍ਰਾਂਟ ਜਿਹੜੀ ਇਸਤੇਮਾਲ ਨਹੀਂ ਹੁੰਦੀ ਹੈਗੀ, ਪਿੰਡ ਦੇ ਕੰਮ ਨਹੀਂ ਹੁੰਦੇ, ਤਾਂ ਫਿਰ ਕੰਮ ਹੁੰਦੇ ਕਿਹੜੇ ਨੇ? ਇੱਥੇ ਇੱਕ ਸਕੂਲ ਹੈ, ਸਕੂਲ ਦੇ ਵਿੱਚ ਜਿਹੜੇ ਬੱਚੇ ਨੇ ਇੱਥੇ ਗੰਦੇ ਪਾਣੀ ਦੇ ਵਿੱਚੋਂ ਹੋ ਕੇ ਜਿਹੜੇ ਜਾਂਦੇ ਨੇ, ਤੇ ਬੱਚਿਆਂ ਨਾਲ ਗੱਲਬਾਤ ਕਰਦੇ ਆ। ਜਿਹੜੇ ਇੱਥੇ ਗੰਦਾ ਪਾਣੀ ਹੈ, ਇਹਦੇ ਵਿੱਚੋਂ ਨਿਕਲ ਕੇ ਤੁਸੀਂ ਘਰੇ ਜਾਂਦੇ ਹੋ?
ਹਾਂਜੀ, ਰੋਜ਼ ਜਾਂਦੇ ਆ। ਅਸੀਂ ਸਕੂਲ ਵੀ ਨਹੀਂ ਜਾ ਸਕਦੇ, ਫਿਰ ਸਾਡਾ ਬਹੁਤ ਬਿਮਾਰ ਹੁੰਦੇ ਆ।
ਕਿੰਨਾ ਕੁ ਪਾਣੀ ਖੜਾ ਹੁੰਦਾ ਇੱਥੇ?
ਅੱਜ ਤਾਂ ਥੋੜਾ ਜਿਹਾ ਮੀਂਹ ਪਿਆ ਸੀ, ਘੱਟ ਆ, ਪਹਿਲਾਂ ਸਾਡੇ ਇੱਥੇ ਇੱਥੇ ਕਰਾਂਦਾ ਹੁੰਦਾ।
ਇੱਥੇ ਜਿਹੜਾ ਪਾਣੀ ਹੈ, ਰੋਜ਼ ਹੀ ਐਵੇਂ ਗੰਦਾ ਪਾਣੀ ਖੜਾ ਹੁੰਦਾ ਗਾ?
ਹਾਂਜੀ।
ਤੇ ਫਿਰ ਕੀ ਤੁਸੀਂ ਸਕੂਲ ਜਾਂਦੇ ਹੋ ਜਦੋਂ, ਔਖਾ ਨਹੀਂ ਲੱਗਦਾ ਹੈਗਾ ਇੱਥੇ ਗੰਦੇ ਪਾਣੀ ਦੇ ਵਿੱਚੋਂ ਨਿਕਲ ਕੇ ਸਕੂਲ ਨੂੰ ਜਾਂਦੇ ਹੋ?
ਜੀ, ਔਖਾ ਲੱਗਦਾ।
ਕੀ ਲੱਗਦਾ, ਇੱਥੇ ਤੁਹਾਡੇ ਪਿੰਡ 'ਚ ਕਿਸੇ ਨੇ ਕੰਮ ਕੁਮ ਕਰਾਇਆ ਹੈ ਨਹੀਂਗਾ?
ਨਾ ਜੀ।
ਟੋਬੇ ਦਾ ਪਾਣੀ ਜਿਹੜਾ ਇੰਨਾ ਉੱਪਰ ਤੱਕ ਆ ਚੁੱਕਿਆ ਗਾ ਵੀ ਬੱਚੇ ਸਕੂਲ ਜਾਣ ਲਈ ਪਾਣੀ ਦੇ ਵਿੱਚੋਂ ਨਿਕਲ ਕੇ ਜਾਣ ਲਈ ਮਜਬੂਰ ਨੇ, ਜਿਹਦੇ ਕਾਰਨ ਉਹ ਕਈ ਵਾਰ ਬਿਮਾਰ ਵੀ ਹੋ ਜਾਂਦੇ ਨੇ ਤੇ ਉਹ ਕਹਿੰਦੇ ਸਾਡੀ ਜਿਹੜੀ ਪੜ੍ਹਾਈ ਆ ਉਹਦਾ ਵੀ ਨੁਕਸਾਨ ਹੋ ਜਾਂਦਾ। ਪਰ ਇੱਥੇ ਕਿਸੇ ਦੇ ਕੰਨਾਂ ਤੇ ਆ ਜਿਹੜੀ ਜੂੰ ਨਹੀਂ ਸਰਕਦੀ। ਕਾਰਨ ਪਤਾ ਨਹੀਂ ਕੀ ਆ ਵੀ ਜਿਹੜੇ ਕੰਮ ਜਿਨ੍ਹਾਂ ਨੇ ਕਰਾਉਣੇ ਨੇ ਉਹ ਕਿਉਂ ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇ, ਪਤਾ ਨਹੀਂ ਉਹਨਾਂ ਦਾ ਧਿਆਨ ਨਹੀਂ ਜਾਂਦਾ ਹੈਗਾ। ਇੱਥੇ ਆਪਾਂ ਪਿੰਡ ਦੇ ਸਰਪੰਚ ਨਾਲ ਵੀ ਗੱਲਬਾਤ ਕਰਾਂਗੇ ਵੀ ਉਹਨਾਂ ਦੁਆਰਾ ਜਿਹੜੇ ਕੰਮ ਨੇ ਇਹ ਕਰਾਏ ਕਿਉਂ ਨਹੀਂ ਜਾਂਦੇ ਹੈਗੇ। ਵੀਰ ਜੀ, ਤੁਸੀਂ ਆਹ ਕੀ ਕਰ ਰਹੇ ਹੋ? ਨਾਲੀ ਦੇ ਵਿੱਚ ਡੰਡਾ ਜਿਹਾ ਫੇਰੀ ਜਾਂਦੇ ਹੋ।
ਇਹ ਸਵੱਛ ਭਾਰਤ ਆ ਜੀ ਸਾਡਾ ਇਹ। ਆ ਮੈਂ ਮਾਜਰੀ ਤੋਂ ਆ, ਨਾਲੇ ਮੇਰਾ ਘਰ ਆ। ਆ ਸਾਡਾ ਬੜਾ ਸਾਰਾ ਸਰੀਆ ਜੀ, ਬੰਦਾ ਮੁੱਕ ਜੂ ਆ ਸਰੀਆ ਮੁੱਕਣ 'ਚ ਨਹੀਂ ਆਉਂਦਾ। ਇਹ ਤੁਸੀਂ ਦੇਖ ਲਓ, ਇਹ ਜਦ ਵੀ ਪਾਣੀ ਨਾਲ ਪੈਂਦਾ ਵਾ ਮੀਂਹ, ਇਹ ਸਾਰੇ ਜਿਹਦਾ ਜਿਹਦਾ ਹੱਥ ਲੱਗਦਾ ਇਹਨੂੰ ਜਾਂਦਾ ਜਾਂਦਾ ਐ ਕਰਕੇ ਪਾਣੀ ਕੱਢਿਆ ਜਾਂਦਾ ਵਾ। ਇਹ ਅਸੀਂ ਅੱਜ ਵੀ ਬਹੁਤ, ਮੈਂ ਕਹਿ ਲਓ ਵੀ 100 ਸਾਲ ਪਿੱਛੇ ਫਿਰਦੇ ਆ। ਸਾਨੂੰ ਚੱਪੂ ਲੈ ਦਿਓ, ਸਰਕਾਰਾਂ ਨੂੰ ਕਹਿੰਦੇ ਸਾਨੂੰ ਇੱਥੇ ਕਿਸ਼ਤੀਆਂ ਚਲਾ ਦਿਓ, ਇਹਦੇ ਨਾਲ ਅਸੀਂ ਗਾਹਾਂ ਲੰਘ ਜਾ ਕਰਾਂਗੇ। ਤੇ ਮੈਂ ਹੋਰ ਬੇਨਤੀ ਕਰਦਾ ਵਾਂ, ਸਰਕਾਰਾਂ ਦੇ ਹੱਥਾਂ 'ਚ ਬੇਨਤੀ ਆ, ਸਾਨੂੰ ਮਾੜੇ ਜਿਹਾ ਸਾਡੇ ਸਾਹ ਲੈਣ ਲਈ ਕੋਈ ਰਸਤਾ ਬਖਸ਼ ਦਿਓ। ਮੈਂ ਹੱਥ ਜੋੜ ਕੇ ਸਰਕਾਰਾਂ ਨੂੰ ਬੇਨਤੀ ਕਰਦਾ ਵਾਂ, ਆਹ ਜਿਹੜਾ ਸਰੀਆ ਜਿੱਦਣ ਇੱਥੋਂ ਨਾਲੀ ਚੋਂ ਨਿਕਲ ਗਿਆ, ਮੈਨੂੰ ਫੜ ਲਿਓ ਆ ਕੇ, ਜਿਹੜੇ ਘਰ ਦੀ ਵੋਟ ਕਹੋਗੇ ਮੈਂ ਆਪ ਲੈ ਕੇ ਜਾਊਂਗਾ ਤੁਹਾਡੇ ਕੋਲ।
ਪਾਣੀ ਦੇ ਕੋਈ ਇੱਥੇ ਨਿਕਾਸ ਨੂੰ ਕੋਈ ਪਾਈਪ ਪਾਇਆ ਨਹੀਂ ਹੋਇਆ?
ਪਾਣੀ ਲਈ ਆ ਦੇਤਾ ਜੀ ਸਰਕਾਰ ਨੇ ਸਾਨੂੰ, ਆ ਸਰੀਆ ਦਿੱਤਾ ਹੋਇਆ। ਸਰੀਏ ਨੂੰ ਜਦ ਅਸੀਂ ਐ ਮਾਰਦੇ ਆ, ਇਹ ਪਾਣੀ ਦੇ ਦੋ ਕੁ ਘੁੱਟ ਅੱਗੇ ਲੈ ਜਾਂਦਾ ਵਾ। ਤੇ ਮੈਂ ਨਾਲ ਨਾਲ ਹੀ ਦਿਖਾਉਣਾ ਵੀ ਇਹ ਸਰੀਆ ਪਰਲੀ ਸਾਈਡ ਨਿਕਲਦਾ, ਤੁਸੀਂ ਦੇਖ ਲਓ। ਆਹ ਦੇਖੋ, ਇਹ ਉਹ ਉੱਥੇ ਤੱਕ ਜਾਂਦਾ ਵਾ। ਇਹ ਸਰੀਆ ਇੱਥੇ ਤੱਕ ਨਿਕਲਿਆ ਤੇ ਇਹ ਧਾਰਮਿਕ ਸਥਾਨ ਹੈ ਭੂਆ ਸਤੀ ਦਾ। ਤੇ ਜਦੋਂ ਵੀ ਇਹ ਪਾਣੀ ਮਤਲਬ ਓਵਰਫਲੋ ਹੋ ਜਾਂਦਾ ਮੀਂਹ ਦੇ ਨਾਲ, ਆ ਇਹਦੇ ਰਾਹੀਂ ਸਾਰਾ ਪਾਣੀ ਇੱਥੇ ਭਰ ਜਾਂਦਾ ਵਾ। ਕਹਿਣਾ ਨਹੀਂ ਚਾਹੁੰਦਾ, ਜੋ ਵੀ ਜਿੰਨੀਆਂ ਵੀ ਗੰਦ ਮੰਦ ਆ ਸਾਰਾ ਅੰਦਰ ਸਥਾਨ ਚਲੇ ਜਾਂਦਾ। ਪਿੰਡ ਦੇ ਜੋ ਮੋਹਤਬਾਰ ਚੁਣੇ ਗਏ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵਾਂ ਵੀ ਇਹਦਾ ਜਿਹੜਾ ਹੱਲ ਆ ਕਰਾਓ। ਇਹਨਾਂ ਦੇ ਹਾਲਾਤ ਪੈਦਾ ਕਰਦੇ ਨੇ ਵੀ ਇਹ ਨਾਲੀਆਂ ਨੂੰ ਕਿੰਨੇ ਕੁ ਸਾਲ ਹੋ ਗਏ ਛੇੜਿਆਂ ਨੂੰ।
ਲੱਗਦਾ ਨਹੀਂ ਬਿਮਾਰੀਆਂ ਨੂੰ ਸੱਦਾ ਦੇ ਰਹੇ ਨੇ ਇਹ?
ਸੱਦਾ ਇੱਥੇ ਤੁਸੀਂ ਆਪ ਦੇਖ ਲਓ, ਇਹ ਤਾਂ ਰੁੱਗ ਦੇ ਰਹੇ ਨੇ। ਬਿਮਾਰੀ ਇੱਕ ਅੱਧੀ ਨਹੀਂ, ਬਹੁਤ ਸਾਰੀਆਂ ਬਿਮਾਰੀਆਂ ਨੇ। ਆਹ ਹਾਲਾਤ ਨੇ ਸਾਡੇ ਤੋਂ। ਇਹ ਸੁਖਮਨਾ ਝੀਲ ਨੂੰ ਫੇਲ ਕਰਦੀ ਆ। ਮੈਂ ਸਰਕਾਰਾਂ ਨੂੰ ਬੇਨਤੀ ਕਰਦਾ ਵਾਂ ਵੀ ਸਾਨੂੰ ਦੋ ਚਾਰ ਕਿਸ਼ਤੀਆਂ ਲੈ ਦਿਓ, ਇੱਥੇ ਜਿਹੜਾ ਵੀ ਜਾਊਗਾ ਅੱਗੇ ਆਪਣਾ ਆਪਣਾ ਡੰਡਾ ਫੇਰਦਾ ਜਾਊਗਾ। ਇਹ ਰੰਗਲਾ ਪੰਜਾਬ ਜਿਹਨੂੰ ਸੋਨੇ ਦੀ ਚਿੜੀ ਕਿਹਾ ਸੀਗਾ, ਉਹਦੇ ਆ ਰਿੰਡਾਂ ਪੱਲੇ ਪਈਆਂ ਨੇ। ਆ ਰਿੰਡਾਂ।
ਪੰਜਾਬ ਕਿਹੜੇ ਪਾਸੇ ਆ ਇਹ?
ਰੰਗਲਾ ਪੰਜਾਬ ਦੱਸਿਆ ਗਿਆ, ਉਹ ਕਹਿੰਦੇ ਨੇ ਛੇਵਾਂ ਦਰਿਆ ਨਸ਼ਿਆਂ ਦਾ ਆ, ਸੱਤਵਾਂ ਦਰਿਆ ਸੁਖਮਣਾ ਝੀਲ ਸਾਡੇ ਮਾਜਰੀ ਪਿੰਡ ਵਸਦੀ ਆ, ਬਸ ਕਿਸ਼ਤੀਆਂ ਛੱਡਣ ਤੋਂ ਹੀ ਰਹਿੰਦੀਆਂ ਨੇ।
ਪਿੰਡ ਦੀਆਂ ਸੱਥਾਂ ਤੇ ਚੱਲਣ ਵਾਲੀ ਸਰਕਾਰ ਦੀ ਅਸਲੀਅਤ ਪਿੰਡ ਮਾਜਰੀ ਦੇ ਵਿੱਚ ਵੱਡੇ ਵੱਡੇ ਬੋਰਡ ਜ਼ਰੂਰ ਲੱਗੇ ਹੋਏ ਨੇ ਵੀ ਅਸੀਂ ਜੀ ਆਹ ਕਰਤਾ, ਅਸੀਂ ਉਹ ਕਰਤਾ, ਪਰ ਉਹ ਬੋਰਡਾਂ ਤੱਕ ਹੀ ਰਹਿ ਗਿਆ। ਆ ਪਿੰਡ ਮਾਜਰੀ ਦੇ ਵਿੱਚ ਵੀ ਇੱਕ ਬੋਰਡ ਲੱਗਿਆ ਹੋਇਆ। ਸਰਕਾਰ ਨੇ ਵੀ ਆਪਦੇ ਕੰਮਾਂ ਦੇ ਬੋਰਡ ਲਾਏ ਨੇ, ਪਰ ਪਿੰਡ ਮਾਜਰੀ ਦੇ ਬੋਰਡ ਤੇ ਵੀ ਇੱਕ ਆਹ ਲਾਈਨਾਂ ਲਿਖੀਆਂ ਨੇ, ਸਮੂਹ ਨਗਰ ਨਿਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਭਾਈ ਗੁਰੂ ਘਰ ਦੇ ਮੂਹਰੇ ਕੂੜਾ ਸੁੱਟਣਾ ਸਖਤ ਮਨ੍ਹਾ ਹੈ। ਗੁਰੂ ਘਰ ਆ ਦੇਖੋ ਜੀ, ਆਹ ਇੱਕ ਪਾਸੇ ਗੁਰੂ ਘਰ ਤੇ ਆ ਇੱਥੇ ਕੂੜਾ ਸੁੱਟਿਆ ਪਿਆ ਹੈਗਾ। ਬੋਰਡ ਲਾਉਣ ਦੀ ਲੋੜ ਕਿਉਂ ਪਈ? ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੈਂ ਜਗਜੀਤ ਜੱਗੀ ਜੀ। ਸਾਨੂੰ ਦੱਸਣ ਦੀ ਲੋੜ ਪੈਂਦੀ ਹੈ ਕਿ ਸਾਡਾ ਜੋ ਵੀ ਇਹ ਇੱਧਰ ਨਾਲ ਹੀ ਸਕੂਲ ਲੱਗਦਾ ਵਾ, ਸਕੂਲ ਦੇ ਨਾਲ ਛੋਟੇ ਛੋਟੇ ਬੱਚੇ, ਤੁਸੀਂ ਪਹਿਲਾਂ ਵੀਡੀਓ ਲਈ ਆ, ਉਹਨਾਂ ਦੀ ਵੀਡੀਓ ਬਣਾਈ ਆ ਵੀ ਛੋਟੇ ਛੋਟੇ ਬੱਚੇ ਪਾਣੀ ਦੇ ਵਿੱਚ ਲੰਘਦੇ, ਗੁਰੂ ਸਾਹਿਬਾਨਾਂ ਦੀ ਹਜ਼ੂਰੀ ਦੇ ਵਿੱਚ ਇਹ ਸਾਰਾ ਕੁਝ ਚੱਲ ਰਿਹਾ। ਪ੍ਰਸ਼ਾਸਨ ਤੋਂ ਅਸੀਂ ਹਰ ਵਾਰ ਮੰਗ ਕਰਦੇ ਰਹੇ ਹਾਂ, ਗ੍ਰਾਂਟਾਂ ਆਉਂਦੀਆਂ ਨੇ, ਕਿੱਥੇ ਆਉਂਦੀਆਂ ਕਿ ਨਹੀਂ ਆਉਂਦੀਆਂ ਸਾਨੂੰ ਇਸ ਬਾਰੇ ਕੁਝ ਨਹੀਂ ਪਤਾ। ਅਸੀਂ ਜਦ ਵੀ ਗੱਲ ਕਰਦੇ ਹਾਂ ਹਮੇਸ਼ਾ ਹੀ, ਮੈਂ ਤੁਹਾਨੂੰ ਉਸ ਤੋਂ ਬਾਅਦ ਆਪਣੇ ਪਿੰਡ ਦੀਆਂ ਗਲੀਆਂ ਵੀ ਦਿਖਾਊਂਗਾ, ਪਿੰਡ ਦੀਆਂ ਗਲੀਆਂ ਦਾ ਵੀ ਇੰਨਾ ਕੁ ਜ਼ਿਆਦਾ ਬੁਰਾ ਹਾਲ ਆ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇੱਥੇ ਜਿਹੜੇ ਧਾਰਮਿਕ ਸਥਾਨ ਬਣੇ ਹੋਏ ਨੇ, ਸਾਨੂੰ ਜੋ ਪਹਿਲਾਂ ਦੀ ਇਸ ਸਰਪੰਚ ਦੀ ਨਹੀਂ ਗੱਲ ਕਰੀ, ਉਹ ਤੋਂ ਪਹਿਲਾਂ ਦੇ ਜੋ ਪੰਚ ਸਰਪੰਚ ਬਣੇ ਨੇ, ਉਹਨਾਂ ਨੂੰ ਵੀ ਇਹ ਦੇਖਣਾ ਚਾਹੀਦਾ ਸੀ ਜਿਹੜੇ ਜਿਹੜੇ ਧਾਰਮਿਕ ਸਥਾਨ ਨੇ ਕੀ ਉੱਥੇ ਕੀ ਸਹੂਲਤ ਕੀਤੀ ਆ, ਉੱਥੇ ਕੀ ਤੁਸੀਂ ਸਹੂਲਤ ਆ। ਥਾਨਾਂ ਤੇ ਚਲੇ ਜਾਓ ਤੁਸੀਂ, ਮਾਤਾ ਰਾਣੀਆਂ ਦੇ ਥਾਨਾਂ ਤੇ ਚਲੇ ਜਾਓ, ਉੱਥੇ ਕੋਈ ਮੀਟਰ ਤੱਕ ਦੀ ਲਾਈਟ ਨਹੀਂ। ਜਦੋਂ ਮਰਜ਼ੀ ਤੁਸੀਂ ਜਾ ਕੇ ਦੇਖ ਸਕਦੇ ਹੋ। ਮੈਂ ਇਹ ਨਹੀਂ ਹੈਗਾ ਵੀ ਝੂਠ ਬੋਲਦਾ। ਤੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ, ਸਾਨੂੰ ਮੋਹਤਬਾਰਾਂ ਨੂੰ, ਸਾਡੇ ਭਾਈਚਾਰੇ ਨੂੰ ਇਹ ਜਾਗਣ ਦੀ ਲੋੜ ਹੈ ਕਿ ਸਾਡੇ ਜਿਹੜੇ ਧਾਰਮਿਕ ਸਥਾਨ ਨੇ, ਕਿਤੇ ਧਾਰਮਿਕ ਸਥਾਨ ਨਹੀਂ, ਗੁੱਗਾ ਮਾੜੀ ਦੇ ਵਿੱਚ ਵੀ ਅਸੀਂ ਘਰ ਘਰ ਗਏ, ਜਿੰਨਾ ਕਿ ਸਾਨੂੰ ਸਹਿਯੋਗ ਮਿਲਿਆ, ਸਾਰਿਆਂ ਨੇ ਸਹਿਯੋਗ ਦਿੱਤਾ। ਪਰ ਇਹ ਚੀਜ਼ਾਂ ਪੰਚ ਸਰਪੰਚ ਤੇ ਸਾਰਿਆਂ ਦੀਆਂ ਬਣਦੀਆਂ ਨੇ, ਇਹਨਾਂ ਨੂੰ ਇਹ ਹੰਬਲਾ ਮਾਰਨਾ ਚਾਹੀਦਾ ਵੀ ਜੋ ਵੀ ਇਹ ਗੱਲਬਾਤ ਆ ਜਾਂ ਜਿੱਦਾਂ ਦਾ ਸਿਸਟਮ ਪੈਦਾ ਹੋਇਆ, ਇਹ ਤੁਸੀਂ ਆਪ ਪੂਰਾ ਕਰੋ।
ਖੰਨੇ ਦੇ ਵਿੱਚ ਤਾਂ ਵੱਡੇ ਵੱਡੇ ਬੋਰਡ ਲੱਗੇ ਪਏ ਨੇ ਜੀ, ਅਸੀਂ ਸੱਥਾਂ ਤੋਂ ਚੱਲ ਰਹੇ ਹਾਂ, ਸਾਡੀ ਸਰਕਾਰ ਸੱਥਾਂ ਤੋਂ ਚੱਲ ਰਹੀ ਹੈ। ਕੀ ਗੱਲ ਤੁਹਾਡੇ ਪਿੰਡ ਆ ਕੇ ਸੱਥ ਨਹੀਂ ਬਿਠਾਈ ਜਾਂ ਕੋਈ ਐਮਐਲਏ ਆ ਕੇ ਬੈਠਾ ਨਹੀਂ ਹੈਗਾ?
ਸਾਡੇ ਬਹੁਤ ਹੀ ਵੱਡਾ ਸਕੂਲ ਬਣਿਆ ਹੋਇਆ ਵਾ, ਸਕੂਲਾਂ ਦੇ ਵਿੱਚ ਆਉਂਦੇ ਨੇ, ਆਪਣੇ ਭਾਸ਼ਣ ਦੇ ਕੇ ਹਰ ਕੋਈ ਚਲੇ ਜਾਂਦਾ। ਸਾਡੀ ਕਿਸੇ ਪਾਰਟੀ ਨਾਲ ਕੋਈ ਜੱਦੋ ਜਹਿਦ ਨਹੀਂ, ਕੋਈ ਬਹਿਸ ਨਹੀਂ ਕਰ ਰਹੇ ਅਸੀਂ। ਸਾਨੂੰ ਇਹ ਆ ਵੀ ਸਾਨੂੰ ਭਰੋਸਾ ਦਿੱਤਾ ਜਾਂਦਾ, ਭਰੋਸੇ ਸ਼ਬਦ ਦਾ ਭੱਬਾ ਗਾਇਬ ਹੋ ਗਿਆ, ਸਿਰਫ ਸਾਡੇ ਹਿੱਸੇ ਰੋਸਾ ਆਇਆ। ਅਸੀਂ ਉਹ ਰੋਸਾ ਪ੍ਰਗਟ ਕਰ ਰਹੇ ਹਾਂ। ਸਾਡਾ ਹਰ ਵਾਰ ਸਾਨੂੰ ਭਰੋਸਾ ਦਿਵਾਇਆ ਜਾਂਦਾ, ਗਲੀਆਂ ਨਾਲੀਆਂ ਪੱਕੀਆਂ ਹੋ ਜਾਣਗੀਆਂ। ਇਸ ਤੋਂ ਬਾਅਦ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਗਲੀਆਂ ਦੇ ਵਿੱਚ ਵੀ ਲੈ ਕੇ ਜਾਊਂਗਾ। ਮੇਰੇ ਘਰ ਦੇ ਨੇੜੇ ਭੂਆ ਸਤੀ ਦਾ ਸਥਾਨ ਬਣਿਆ ਹੋਇਆ ਵਾ। ਉਸ ਭੂਆ ਸਤੀ ਦੇ ਸਥਾਨ ਦੇ ਵਿੱਚ ਇੱਕ ਧਾਰਮਿਕ ਸਥਾਨ ਮੰਨਦੇ ਆਪਾਂ ਸਾਰੇ, ਤੇ ਉੱਥੇ ਜਾ ਕੇ ਵੀ ਤੁਸੀਂ ਦੇਖ ਲਿਓ ਵੀ ਜਿੰਨਾ ਵੀ ਗਲੀਆਂ ਦਾ ਨਾਲੀ ਦਾ ਕੂੜਾ ਰੂੜਾ ਸਭ ਉੱਥੇ ਜਮ੍ਹਾਂ ਹੁੰਦਾ। ਉੱਥੇ ਬਕਾਇਦਾ ਇੱਕ ਬਾਂਸ, ਅੱਜ ਵੀ ਅਸੀਂ ਉਸ ਪਿਛੋਕੜ ਫੈਮਿਲੀ ਦੇ ਨਾਲ ਬਿਲੋਂਗ ਕਰਦੇ ਲੱਗਦੇ ਹਾਂ ਵੀ ਜਿਵੇਂ ਬਹੁਤ ਸਾਲਾਂ ਦੇ ਪਿੱਛੇ ਚੱਲ ਰਹੇ ਆ। ਬਾਂਸ ਦਿੱਤਾ ਗਿਆ ਉੱਥੇ, ਜਿਹਦਾ ਵੀ ਟਾਈਮ ਲੱਗਦਾ ਉਹ ਬਾਂਸ ਦੇ ਅੱਗੇ ਪਿੱਛੇ ਕਰਦਾ ਤੇ ਨਾਲੀ ਦਾ ਨਿਕਾਸ ਬਣਾਇਆ ਜਾਂਦਾ ਵਾ। ਇੱਥੇ ਪਿੱਛੇ ਜੇ ਇੱਕ ਮੈਸ ਮਰ ਗਈ, ਤੁਸੀਂ ਇਹ ਦੇਖ ਲਓ ਵੀ ਇੱਕ ਮੈਸ ਦੇ ਵਿੱਚ ਕਿੰਨਾ ਜ਼ੋਰ ਹੁੰਦਾ। ਉਹ ਇੱਥੋਂ ਮੈਸ, ਗੁੱਜਰਾਂ ਦੀ ਮੈਸ ਸੀਗੀ, ਉਹ ਕੱਢੀ ਇੱਥੋਂ।
ਜੇ ਮੈਸ ਦੀ ਜਗ੍ਹਾ ਤੇ ਕੋਈ ਇੱਥੇ ਬੱਚਾ ਹੁੰਦਾ ਫਿਰ?
ਕਿਸੇ ਬੱਚੇ ਦਾ ਨੁਕਸਾਨ ਹੋ ਜਾਵੇ, ਉਹਦਾ ਦੋਸ਼ੀ ਕੌਣ ਹੋਊਗਾ?
ਉਹਦੇ ਦੋਸ਼ੀ ਉਹਨਾਂ ਦੇ ਮਾਪੇ ਹੋਣਗੇ ਜਿਨ੍ਹਾਂ ਨੇ ਸਕੂਲ ਦੇ ਵਿੱਚ ਪੜ੍ਹਨੇ ਪਾਇਆ। ਸਾਡੇ ਬੱਚਿਆਂ ਨੂੰ ਨਸ਼ਿਆਂ ਵਿਰੁੱਧ ਯੁੱਧ ਲੜਾਈ ਕਰਾਈ ਜਾਂਦੀ ਆ ਵੀ ਭੂੰਜੇ ਬੈਠੋ, ਟੀ-ਸ਼ਰਟਾਂ ਪਾਓ। ਉਹ ਗਰਮੀ ਦੇ ਵਿੱਚ ਟੀ-ਸ਼ਰਟਾਂ ਉੱਤੇ ਦੀ ਉੱਤੇ ਪਾ ਕੇ ਉਹਨਾਂ ਨੂੰ ਝੰਡੇ 'ਚ ਡੰਡਾ ਫਸਾ ਕੇ ਉਹਨਾਂ ਨੂੰ ਕਿਹਾ ਜਾਂਦਾ ਵੀ ਹਾਂ, ਤੁਸੀਂ ਆਹ ਨਾਰਾ ਲਾਓ।
ਤੇ ਇਹ ਲੋਕ ਪਿੱਛੇ ਲੱਗਦੇ ਹੀ ਕਿਉਂ ਨੇ? ਕਿਉਂ ਸ਼ਰਟਾਂ ਦੇ ਉੱਪਰ ਸ਼ਰਟਾਂ ਪਾ ਕੇ
ਆਮ ਇਨਸਾਨ ਕਰ ਕੀ ਸਕਦਾ? ਆਮ ਇਨਸਾਨ ਦੇ ਦੱਸਣ ਦਾ ਮਕਸਦ ਇਹ ਹੈ, ਸਾਡੇ ਵਰਗੇ ਅੱਜ ਵੀ ਭੁੰਜੇ ਬੈਠੇ ਨੇ, ਸਾਨੂੰ ਭੁੰਜੇ ਹੀ ਬਣਾਇਆ ਬਿਠਾਇਆ ਜਾਂਦਾ। ਕਿੱਥੇ ਗ੍ਰਾਂਟ ਆਉਂਦੀ ਆ, ਕਿੱਥੇ ਨਹੀਂ ਆਉਂਦਾ, ਉਹਦੇ ਬਾਰੇ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ।
ਤੁਸੀਂ ਕਦੇ ਪਿੰਡ ਦੇ ਲੋਕਾਂ ਨੇ ਸਰਪੰਚ ਨੂੰ ਜਾ ਕੇ ਪੁੱਛਿਆ ਵੀ ਸਰਪੰਚ ਸਾਹਿਬ, ਕਿੰਨੀ ਗ੍ਰਾਂਟ ਆਈ ਹੈ ਤੇ ਕਿੱਥੇ ਲੱਗੀ ਆ?
ਤੁਹਾਡੇ ਕੋਲ ਨੰਬਰ ਹੈ, ਤੁਸੀਂ ਪੱਤਰਕਾਰ ਹੋ, ਤੁਸੀਂ ਸਰਪੰਚ ਸਾਹਿਬ ਨੂੰ ਫੋਨ ਲਾਓ, ਉਹਨਾਂ ਨੂੰ ਪੁੱਛ ਲਓ ਵੀ ਇਹ ਕੀ ਗੱਲ ਤੁਹਾਡੇ ਨਾਲ ਪ੍ਰਗਟ ਕਰਦੇ ਨੇ। ਲਾਓ, ਨਾਲੇ ਕੈਮਰੇ ਦੇ ਵਿੱਚ ਪਤਾ ਲੱਗ ਜੂਗਾ।
ਸੋ ਇੱਥੇ ਆਪਾਂ ਸਰਪੰਚ ਸਾਹਿਬ ਨਾਲ ਗੱਲਬਾਤ ਵੀ ਕਰਾਂਗੇ ਵੀ ਉਹਨਾਂ ਦੁਆਰਾ ਕੀ ਕਹਿਣਾਗਾ ਵੀ ਕਿੰਨੀ ਕੁ ਜੇ ਇੱਥੇ ਗ੍ਰਾਂਟ ਆਈ ਹੈ ਤਾਂ ਗ੍ਰਾਂਟ ਇੱਥੇ ਲੱਗੀ ਕਿਉਂ ਨਹੀਂ ਹੈਗੀ। ਸਰਪੰਚ ਸਾਹਿਬ ਨਾਲ ਇੱਥੇ ਗੱਲਬਾਤ ਕਰਦੇ ਹਾਂ। ਹੈਲੋ।
ਹੈਲੋ, ਹਾਂਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮਾਜਰੀ ਪਿੰਡ ਦੇ ਸਰਪੰਚ ਜੀ ਗੱਲ ਕਰਦੇ ਹੋ?
ਹਾਂਜੀ ਮੈਡਮ ਜੀ।
ਸਰ, ਪੱਤਰਕਾਰ ਰਣਦੀਪ ਕੌਰ ਗੱਲ ਕਰ ਰਹੀ ਹਾਂ।
ਹਾਂਜੀ ਮੈਡਮ ਜੀ।
ਸਰ, ਤੁਹਾਡੇ ਪਿੰਡ ਦੇ ਵਿੱਚ ਆਏ ਸੀ, ਇੱਥੇ ਪਿੰਡ ਦੇ ਜਿਹੜੇ ਲੋਕ ਨੇ ਦੋਸ਼ ਲਗਾ ਰਹੇ ਨੇ ਵੀ ਇੱਥੇ ਜਿਹੜਾ ਪਿੰਡ ਦਾ ਟੋਭਾ ਗਾ ਉਹਦੇ ਵਿੱਚ ਪਾਣੀ ਨਿਰਾ ਖੜਾ, ਜਿਹਦੇ ਵਿੱਚ ਜਿਹੜੇ ਜਵਾਕ ਨੇ ਉਹਨਾਂ ਨੂੰ ਕਈ ਵਾਰ ਨਿਕਲ ਕੇ ਜਾਣਾ ਪੈਂਦਾ ਹੈਗਾ। ਕਈ ਵਾਰ ਇੱਥੇ ਜਿਹੜੀਆਂ ਮੱਝਾਂ ਨੇ ਉਹ ਵੀ ਇੱਥੇ ਡੁੱਬ ਕੇ ਮਰ ਗਈਆਂ। ਤੇ ਇੱਕ ਪਾਸੇ ਦੇਖੋ ਗੁਰਦੁਆਰਾ ਸਾਹਿਬ ਆ ਤੇ ਉਹਦੇ ਸਾਹਮਣੇ ਟੋਭਾ ਗਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਗਾ ਵੀ ਇਹ ਲੱਗਦਾ ਨਹੀਂ ਵੀ ਬੇਅਦਬੀ ਹੋ ਰਹੀ ਹੈ? ਦੇਖੋ ਤੇ ਗੰਦਾ ਪਾਣੀ ਨਿਕਲੇ ਗੁਰਦੁਆਰਾ ਸਾਹਿਬ ਦੇ ਬਾਹਰ ਮੂਹਰੇ ਖੜਦਾ ਗਾ।
ਬੇਅਦਬੀ ਤਾਂ ਹੋ ਰਹੀ ਹੈ ਜੀ, ਸਾਡੇ ਤਾਂ ਜੀ ਹੁਣ ਮਤੇ ਪਾ ਕੇ ਦਿੱਤੇ ਹੋਏ ਨੇ ਜੀ ਮੈਡਮ ਜੀ।
ਸਰ, ਕਿੰਨਾ ਟਾਈਮ ਹੋ ਗਿਆ ਮਤਾ ਪਾਏ ਨੂੰ?
ਸਰਕਾਰਾਂ ਕੋ ਦੇ ਨਹੀਂ ਰਹੀ ਹੈ ਮੈਡਮ ਜੀ।
ਕਿੰਨਾ ਟਾਈਮ ਹੋ ਗਿਆ ਸਰ, ਪਿੰਡ ਨੂੰ ਕੋਈ ਗ੍ਰਾਂਟ ਨਹੀਂ ਆਈ ਹੈਗੀ?
ਸਾਨੂੰ ਤਾਂ ਦੇਖੋ ਜੀ ਹੁਣ ਹੋਏ ਨੇ 7-8 ਮਹੀਨੇ ਹੋਏ ਨੇ। ਉਹ ਤੋਂ ਪਹਿਲਾਂ ਦੇਖੋ ਜੀ ਜਿਹੜੀ ਨਵੀਂ ਸਰਕਾਰ ਬਣੀ ਆ, 3-3.5 ਸਾਲ ਹੋ ਗਏ, 1 ਰੁਪਈਆ ਨਹੀਂ ਆਇਆ ਇਹਨਾਂ ਦੇ ਟਾਈਮ ਦਾ ਪਿੰਡ ਦੇ ਵਿੱਚ।
ਹਾਂਜੀ। ਤੁਸੀਂ ਹੁਣ ਕਿਹਨੂੰ ਅਪੀਲ ਕਰਕੇ ਆਏ ਆ ਵੀ ਟੋਬੇ ਦਾ ਜਿਹੜਾ ਪਾਣੀ ਆ ਉਹਦਾ ਵਿਕਾਸ ਜਿਹੜਾ ਸਹੀ ਕਰਾਇਆ ਜਾਵੇ?
ਅਸੀਂ ਮੰਤਰੀ ਤਰਨਪ੍ਰੀਤ ਸੋਧ ਨੂੰ ਜੀ।
ਤੇ ਸਰ, ਉਹਨਾਂ ਨੇ ਹੁਣ ਤੱਕ ਕੁਝ ਦੱਸਿਆ ਨਹੀਂ, ਆਸ਼ਵਾਸਨ ਦਵਾਇਆ ਨਹੀਂ ਹੈਗਾ ਉਹਨਾਂ ਨੇ?
ਅਸੀਂ ਹੁਣ ਤੋਂ ਜੀ ਤਿੰਨ ਚਾਰ ਵਾਰ ਜਾਏ, ਸਾਨੂੰ ਉਹਨਾਂ ਨੇ ਹਜੇ ਤੱਕ ਕੋਈ ਨਹੀਂ ਦੱਸਿਆ ਹੈਗਾ ਜੀ।
ਸਰ-
ਐਸੇ ਜਾਂ ਜਾਂਦੇ ਹਾਂ ਜੀ, ਕੋਈ ਗੱਲ ਨਹੀਂ ਕਰਦੇ ਆ ਹੱਲ ਜੀ, ਕੋਈ ਗਰਾਂਟ ਨਹੀਂ ਆਈ ਪਿੰਡ ਦੇ ਵਿੱਚ ਸਾਡੇ ਜੀ।
ਕਾਰਨ ਕੀ ਹੈ ਸਰ ਪਿੰਡ ਦੇ ਵਿੱਚ ਗ੍ਰਾਂਟ ਨਾ ਆਉਣ ਦਾ?
ਦੇਖੋ ਜੀ, ਕਾਰਨ ਕੀ ਆ?
ਸਰ, ਸਰਕਾਰਾਂ ਤਾਂ ਕਹਿ ਰਹੀਆਂ ਨੇ ਅਸੀਂ ਘਰ ਘਰ ਤੋਂ ਚੱਲਦੇ ਆ, ਆਮ ਆਦਮੀ ਦੀ ਸਰਕਾਰ ਆ, ਸੱਥਾਂ ਦੇ ਵਿੱਚੋਂ ਚੱਲ ਰਹੀ ਆ, ਤੇ ਤੁਸੀਂ ਕਹਿ ਰਹੇ ਹੋ ਸਾਨੂੰ ਕੋਈ ਗ੍ਰਾਂਟ ਨਹੀਂ ਆਈ ਹੈਗੀ।
ਦੇਖੋ ਜੀ, ਜੇ ਆਇਆ ਹੋਊਗਾ ਤਾਂ ਹੀ ਕਹਾਂਗੇ ਨਾ, ਤਾਂ ਹੀ ਪਿੰਡ 'ਚ ਲਾਵਾਂਗੇ ਨਾ ਜੀ।
ਤੇ ਸਰ, ਜੇ ਇੱਥੇ ਰੱਬ ਨਾ ਕਰੇ ਕੱਲ੍ਹ ਨੂੰ ਕੋਈ ਬੱਚੇ ਦਾ ਜਾਂ ਕਿਸੇ ਦੀ ਜਾਨ ਚਲੀ ਜਾਂਦੀ, ਫਿਰ ਉਹਦੇ ਲਈ ਮੈਨੂੰ ਇਹ ਦੱਸ ਦਿਓ ਵੀ ਜ਼ਿੰਮੇਵਾਰ ਕੌਣ ਆ?
ਜ਼ਿੰਮੇਵਾਰ ਸਰਕਾਰਾਂ ਨੇ ਜੀ, ਤਾਂ ਸਰਕਾਰਾਂ ਕੋਲ ਦੇਣਾ ਨਹੀਂ ਹੈਗਾ ਜੀ।
ਕਿਉਂ ਸਰ, ਤੁਸੀਂ ਪਿੰਡ ਦੇ ਮੁਖੀ ਹੋ, ਅੱਲਾ ਤੁਹਾਨੂੰ ਜ਼ਿੰਮੇਵਾਰ ਠਹਿਰਾਊਗਾ।
ਮੁਖੀਆ ਠੀਕ ਹੈ ਜੀ, ਮੁਖੀਆ ਕੋਈ ਵੀ ਹੈ ਜੀ, ਜੇ ਸਰਕਾਰ ਕੋ ਦਊਗੀ ਮੁਖੀਆ ਤਾਂ ਹੀ ਲਾਊਗਾ ਨਾ ਜੀ। ਇਹ ਤਾਂ ਮੰਨਦੇ ਤੁਸੀਂ ਵੀ ਗੱਲ ਜੀ, ਤੇ ਸਰਕਾਰ ਨੇ ਕੋ ਦੇਣਾ ਨਹੀਂ ਹੈਗਾ ਜੀ।
ਤੇ ਸਰ, ਹੁਣ ਮੈਨੂੰ ਇਹ ਦੱਸ ਦਿਓ ਪਿੰਡ ਦੇ ਲੋਕਾਂ ਦਾ ਹੱਲ ਕਿਵੇਂ ਹੋਊਗਾ?
ਪਿੰਡ 'ਚ ਦੇਖੋ ਜੀ, ਇਹ ਸਾਡਾ ਟੋਭਾ ਘੱਟੋ ਘੱਟ 5 ਕਿੱਲਿਆਂ ਦੇ ਵਿੱਚ ਹੈ ਜੀ।
ਹਾਂਜੀ।
ਇਹ ਟੋਭਾ ਇੱਕ ਟੋਭਾ ਨਹੀਂ ਹੈਗਾ ਜੀ, ਦੋ ਟੋਭੇ ਹੋਰ ਨੇ, ਉਹ ਵੀ ਨਿਗਾਹ ਮਾਰਿਆ ਜੀ।
ਸਰ, ਸਾਰੇ ਟੋਬੇ ਉਹ ਕਹਿ ਰਹੇ ਨੇ ਵੀ ਸਾਰੇ ਟੋਬੇ ਨੇ ਜਿਹੜੇ ਪਾਣੀ ਦੇ ਭਰੇ ਹੋਏ ਨੇ।
ਗਰੀਬ ਤੋਂ ਲੈ ਕੇ ਅਮੀਰ ਬੰਦੇ ਦਾ ਸਾਰਾ ਹੀ ਦੱਬੇ ਹੋਏ ਨੇ ਜੀ, ਵਿੱਚ ਗਰੀਬ ਆ, ਵਿੱਚ ਅਮੀਰ ਆ, ਸਭ ਨੇ ਜੀ।
ਤੇ ਸਰ, ਜੇ ਤੁਸੀਂ ਕੁਝ ਕਰ ਨਹੀਂ ਸਕਦੇ ਤਾਂ ਪਿੰਡ ਦੇ ਫਿਰ ਲੋਕਾਂ ਨੇ ਤੁਹਾਨੂੰ ਸਰਪੰਚ ਬਣਾਇਆ ਕਾਹਦੇ ਲਈ ਆ?
ਮਾਤਾ ਜੀ, ਹੁਣ ਅਸੀਂ ਲੜ ਸਕਦੇ ਨਹੀਂ ਜੇ ਤੁਸੀਂ ਕਹੋ ਵੀ ਲੋਕਾਂ ਨਾਲ ਘਰ ਘਰ ਜਾ ਕੇ ਲੜਾਂਗੇ ਜੀ, ਲੜ ਤਾਂ ਸਕਦੇ ਨਹੀਂ, ਤੁਹਾਨੂੰ ਵੀ ਪਤਾ ਹੀ ਹੈ ਜੀ।
ਸਰ, ਸਾਨੂੰ ਚਾਹੀਦਾ ਸੀ ਅਗਰ ਅਗਰ ਐਮਐਲਏ ਸਾਹਿਬ ਨੇ ਇੱਕ ਵਾਰ ਕੁਝ ਨਹੀਂ ਕੀਤਾ ਸੀ, ਤੁਸੀਂ ਉਹਨਾਂ ਕੋਲ ਦੁਬਾਰਾ ਜਾ ਕੇ ਆਉਂਦੇ, ਪਿੰਡ ਦੇ ਲੋਕਾਂ ਦਾ ਤੁਹਾਡਾ ਫਰਜ਼ ਬਣਦਾ ਸੀ ਤੁਸੀਂ ਉਹਨਾਂ ਦਾ ਹੱਲ ਕਰਾ ਕੇ ਆਉਂਦੇ।
ਅਸੀਂ ਤਾਂ ਸਰਕਾਰ ਕੋਲ ਜਾ ਸਕਦੇ ਹਾਂ ਜੀ। ਮੈਡਮ ਜੀ, ਤਿੰਨ ਚਾਰ ਵਾਰ ਜਾਏ ਜੀ। ਮੈਂ ਕਿਹਾ ਜੀ, ਇੱਕ ਵਾਰ ਨਹੀਂ ਜਾ ਕੇ ਜੀ, ਤਿੰਨ ਤੋਂ ਚਾਰ ਵਾਰ ਜਾਏ ਜੀ।
ਤੇ ਸਰ, ਕੋਈ ਹੱਲ ਤਾਂ ਹੋਇਆ ਨਹੀਂ ਤੁਹਾਡੇ ਤਿੰਨ ਚਾਰ ਵਾਰ ਜਾਣ ਦਾ।
ਹੱਲ ਮੈਡਮ ਜੀ, ਹੁਣ ਤੁਸੀਂ ਖਬਰ ਲਾ ਦੀ, ਠੀਕ ਹੈ ਜੀ, ਹੁਣ ਹੱਲ ਹੋ ਜਾਊਗਾ ਜੀ।
ਠੀਕ ਹੈ ਸਰ, ਧੰਨਵਾਦ ਜੀ।
ਹਾਂਜੀ, ਠੀਕ ਹੈ ਜੀ।
ਸੋ ਇਹ ਸਨ ਪਿੰਡ ਦੇ ਸਰਪੰਚ ਜਿਨ੍ਹਾਂ ਨੇ ਕੀ ਕਿਹਾ ਵੀ ਭਾਈ ਮੇਰੇ ਤਾਂ ਹੱਥ ਖੜੇ ਨੇ, ਮੈਂ ਨਹੀਂ ਕੁਛ ਕਰ ਸਕਦਾ। ਇਹ ਪਿੰਡ ਦਾ ਕੋਈ ਜੀ ਬਾਲੀ ਵਾਰਸ ਨਹੀਂ, ਪਿੰਡ ਦਾ ਸਰਪੰਚ ਸਿਰਫ ਵੋਟਾਂ ਲੈਣ ਤੱਕ ਹੀ ਸੀਗਾ। ਸਰ, ਆਪਾਂ ਤੁਹਾਡੇ ਸਰਪੰਚ ਸਾਹਿਬ ਨਾਲ ਗੱਲ ਕੀਤੀ ਹੈ, ਪਿੰਡ ਦਾ ਜਿਹੜਾ ਮੌਜੂਦਾ ਸਰਪੰਚ ਆ, ਮੁਖੀ ਆ, ਉਹਨੇ ਤਾਂ ਜੀ ਆਪਣੇ ਹੱਥ ਖੜੇ ਕਰਤੇ।
ਹਾਂਜੀ ਹਾਂਜੀ।
ਉਹ ਕਹਿੰਦਾ ਜੀ ਐਮਐਲਏ ਸਾਹਿਬ ਨਹੀਂ ਕੰਮ ਕਰਦੇ, ਮੈਂ ਨਹੀਂ ਕੁਛ ਕਰ ਸਕਦਾ। ਫਿਰ ਤੁਹਾਡੇ ਪਿੰਡ ਦਾ ਕੰਮ ਕਰੂ ਕੌਣ?
ਨਹੀਂ, ਕੰਮ ਤਾਂ ਹੋ ਸਕਦਾ ਜੀ ਇਹ, ਉਹ ਜੇ ਇੱਕ ਨਾਲ ਲੈ ਕੇ ਜਾਵੇ ਕਿਸੇ ਨੂੰ ਤਾਂ ਹੀ ਹੈ ਜੀ।
ਲੈ ਕੇ ਨਹੀਂ ਜਾਂਦੇ ਕਿਸੇ ਨੂੰ?
ਨਹੀਂ, ਕਿਸੇ ਨੂੰ ਕਿਹਨੂੰ ਕਿਹਾ ਉਹਨੇ ਹੁਣ ਤੱਕ? ਜੇ ਹੁਣ ਕਹੇ ਜੇ ਤੇ ਇਕੱਠ ਹੋਊਗਾ, ਟੋਭਾ ਕਿਉਂ ਨਿਕਲੂਗਾ ਜੀ? ਸਾਤੋਂ ਪਿੱਛੇ ਜਿਹੜੇ ਪਿੰਡ ਨੇ ਸ਼ਹਿਰ ਤੋਂ, ਉਹ ਵੀ ਲੋਕਾਂ ਨੇ ਬਣਾ ਲਏ ਪਿੰਡ ਆਪਣੇ ਵਧੀਆ। ਅਸੀਂ ਤਾਂ ਫੇਰ ਸ਼ਹਿਰ 'ਚ ਬੈਠੇ ਹਾਂ। ਅਸੀਂ ਕਿਹਾ ਚੱਲ ਵੋਟਾਂ ਪਾਉਂਦੇ ਹਾਂ, ਸਰਪੰਚ ਸਾਹਿਬ ਤੈਨੂੰ ਟੋਬੇ ਦਾ ਹੱਲ ਹੋਊ, ਕਹਿੰਦਾ ਪੱਕਾ ਕਰਾਂਗੇ ਸਰਪੰਚ ਕਹਿੰਦਾ। ਅਸੀਂ ਵੋਟਾਂ ਅਸੀਂ ਚਲੋ ਅਸੀਂ ਦੂਈ ਪਾਰਟੀ ਛੱਡ ਕੇ ਫੇਰ ਵੀ ਇਹ ਪਾਰਟੀ ਜਾ ਕੇ ਵੋਟਾਂ ਪਾਈਆਂ। ਅੱਜ ਫੇਰ ਉਹੀ ਕਿੰਨੇ 2 ਸਾਲ ਹੋ ਗਏ ਤੇ ਤੀਜਾ ਸਾਲ ਚੱਲ ਪਿਆ, ਉੱਥੇ ਹੀ ਖੜਾ ਕੰਮ।
ਕਦੇ ਸਰਪੰਚ ਕੋਲੇ ਗਏ ਹੋ?
ਸਰਪੰਚ ਨੂੰ ਮੈਂ ਕਹਿੰਦਾ, ਸਰਪੰਚ ਮੇਰੇ ਕੋਲ ਰੋਜ਼ ਆਉਂਦਾ ਨੂੰ ਮੈਂ ਰੋਜ਼ ਕਹਿਣਾ।
ਤੇ ਸਰਪੰਚ ਸਾਹਿਬ ਫਿਰ ਕੀ ਕਹਿੰਦੇ ਨੇ?
ਸਰਪੰਚ ਕਹਿੰਦਾ ਕਰਦਿਆਂ ਕਰਦਿਆਂ ਕਰਦਿਆਂ, ਮੈਂ ਕਿਹਾ ਜੀ ਉਹ ਮੇਰਾ ਘਰ ਦੇਖ ਲਓ, ਮੇਰੇ ਘਰੇ ਪਾਣੀ ਖੜਾ ਏ, ਤੁਸੀਂ ਨਾਲ ਚਲੇ ਜਾਓ।
ਕਦ ਹੋਊਗਾ? ਜਦ ਇੱਥੇ ਕੋਈ ਬੱਚਾ ਬੁੱਚਾ ਮਰ ਗਿਆ ਜਾਂ ਕੋਈ ਲੋਕ ਇੱਥੇ ਮਰ ਗਏ, ਫਿਰ ਕਰਨਗੇ ਸਰਪੰਚ ਸਾਹਿਬ?
ਹਾਂ, ਫੇਰ ਤਾਂ ਕਰਨਾ ਹੀ ਪੈਣਾ, ਫੇਰ ਕੀਤੇ ਦਾ ਕੀ ਫਾਇਦਾ ਹੈ?